ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ, ਇਸ ਫਾਰਮ ਚੋਂ ਖੀਰੀ ਵੱਛੀ ਦਿਖਾਉਣੀ ਆ, ਗੱਭਣ, ਚੰਗੇ ਰਿਕਾਰਡ ਵਾਲੀ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, 19 ਮਹੀਨਿਆਂ ਦੀ ਵੱਛੀ ਆ, ਮੂੰਹ ਤੋਂ ਖੀਰੀ ਆ, 8 ਮਹੀਨੇ ਦੋਸਤੋ ਪ੍ਰੈਗਨੈਂਟ ਆ। 22 ਤਰੀਕ ਤੋਂ ਦੋਸਤੋ 9ਵਾਂ ਮਹੀਨਾ ਵੱਛੀ ਨੂੰ ਚਾਲੂ ਹੋ ਜਾਣਾ ਵਾ। ਤੇ ਮਦਰ ਮਿਲਕ ਰਿਕਾਰਡ ਦੋਸਤੋ 22 ਲੀਟਰ ਦਾ ਸੀਗਾ। ਆਪ ਬਾਈ ਕਹਿੰਦਾ ਪਹਿਲੇ ਸੂਏ ਹੀ ਵੱਛੀ 16-17 ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਵੱਛੀ ਚੰਗੀ ਆ, ਬਰੀਡ ਚੰਗੀ ਆ। ਬਾਕੀ ਦੋਸਤੋ ਮਾਂ ਦਾ ਰਿਕਾਰਡ ਵੀ ਚੰਗਾ ਸੀਗਾ ਤੇ ਕੱਦ ਕਾਠ ਦੋਸਤੋ ਪੂਰਾ ਚੰਗਾ, ਨਿੱਗਰ ਵੱਛੀ ਆ ਦੋਸਤੋ। ਹਵਾਨਾ ਦੋਸਤੋ ਵੱਛੀ ਚੰਗਾ ਤਿਆਰ ਕਰੂਗੀ ਜੋ ਤਿਆਰੀਆਂ 'ਚ ਆ ਗਈ ਆਪਦੀ ਰੁੱਤ 'ਚ। ਕੱਦ ਕਾਠ ਦੋਸਤੋ ਸੋਹਣਾ, ਢਾਂਚਾ ਪੂਰਾ ਵੱਡਾ ਦੋਸਤੋ ਵੱਛੀ ਦਾ। ਪੰਜਾਬ ਵਾਲੀ ਜਰਸੀ ਆ ਦੋਸਤੋ, ਦੇਖ ਸਕਦੇ ਆ ਫੇਸ ਕੁਆਲਿਟੀ, ਪੂਰੀ top ਦੀ ਕੁਆਲਿਟੀ ਆ ਦੋਸਤੋ ਵੱਛੀ ਦੀ। ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਪੂਰੇ ਨੁੱਕਰਾਂ ਤੇ ਲੱਗੇ ਹੋਏ, ਫੋਰ ਸ਼ਾਂਗ ਦੋਸਤੋ ਭੋਰਾ ਨਹੀਂ। ਹਾਂਜੀ, ਬਾਈ ਨੇ ਜਰਸੀ ਵੱਛੀ ਦਾ ਪ੍ਰਾਈਜ਼ ਰੱਖਿਆ ਹੋਇਆ 33,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਅੱਜ ਦੀ ਵੀਡੀਓ ਦੋਸਤੋ ਆਹੀ ਇੱਕ ਬਾਈ ਦੀ ਜਰਸੀ ਵੱਛੀ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।